ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Punjab State Dear 1000 ਰੁਪਏ ਦੀ ਲੋਟਰੀ ਬਾਰੇ। ਇਹ ਲੋਟਰੀ ਦਾ ਡਰਾ ਜਿਹੜਾ 10 ਜਨਵਰੀ ਨਿਕਲਣ ਜਾ ਰਿਹਾ ਤੇ ਸ਼ਾਮ 7 ਵਜੇ ਡਰਾ ਨਿਕਲਣਾ। ਰਿਜ਼ਲਟ ਵੀ ਤੁਹਾਨੂੰ ਅਸੀਂ ਦੱਸ ਦੇਣਾ, ਇਸ ਕਰਕੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹ ਲੋਟਰੀ ਦੀ ਖਾਸ ਗੱਲ ਇਹ ਆ, ਇਹ ਮਹਿੰਗੀ ਜ਼ਰੂਰ ਆ 1000 ਰੁਪਏ ਦੀ। ਇਹਦੀ ਖਾਸ ਗੱਲ ਇਹ ਆ, ਸਿਰਫ 20,000 ਟਿਕਟਾਂ ਚੋਂ ਇਨਾਮ ਨਿਕਲਣਾ। ਤੇ ਅਸੀਂ ਵੀ ਜਿਹੜੀਆਂ ਟਿਕਟਾਂ ਇਹ ਪੰਜ ਖਰੀਦੀਆਂ, ਇਹ ਟਿਕਟਾਂ ਜਿਹੜੀਆਂ ਅਸੀਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਅਸੀਂ ਟਿਕਟਾਂ ਖਰੀਦੀਆਂ, ਅਸੀਂ ਸੇਮ ਨੰਬਰ ਦੀਆਂ ਟਿਕਟਾਂ ਖਰੀਦੀਆਂ। ਇਹਦਾ ਫਾਇਦਾ ਤੁਹਾਨੂੰ ਦੱਸੂਗਾ ਅੱਗੇ ਜਾ ਕੇ ਕੀ ਫਾਇਦਾ ਹੋਣਾ ਹੈ। ਸਭ ਤੋਂ ਪਹਿਲਾਂ ਆਪਾਂ ਪ੍ਰਾਈਜ਼ ਬਾਰੇ ਗੱਲ ਕਰ ਲੈਂਦੇ ਹਾਂ, ਕਿੰਨੇ ਪ੍ਰਾਈਜ਼ ਦੇ ਵਿੱਚ ਕਿੰਨੀਆਂ ਸੀਰੀਜ਼ਾਂ ਤੇ ਕਿੰਨੀਆਂ ਟਿਕਟਾਂ ਛਪੀਆਂ। ਸਭ ਤੋਂ ਪਹਿਲਾਂ ਪਹਿਲਾ ਪ੍ਰਾਈਜ਼ ਜਿਹੜਾ ਹੈ ਉਹ 50 ਲੱਖ ਰੁਪਏ ਦਾ ਨਿਕਲਣ ਜਾ ਰਿਹਾ। ਦੂਸਰਾ ਇਨਾਮ ਹੈਗਾ ਜੀ 5 ਲੱਖ ਰੁਪਏ ਦਾ। ਤੀਸਰਾ ਇਨਾਮ 9000 ਰੁਪਏ ਦੇ 20 ਪ੍ਰਾਈਜ਼ ਆ, 7000 ਦੇ ਵੀ 20 ਪ੍ਰਾਈਜ਼ ਆ ਤੇ 6000 ਦੇ 20 ਪ੍ਰਾਈਜ਼ ਆ, 5000 ਦੇ ਵੀ 20 ਪ੍ਰਾਈਜ਼ ਨਿਕਲਣੇ ਆ ਤੇ 3000 ਦੇ 40 ਪ੍ਰਾਈਜ਼। ਐਂਡ ਵਾਲਾ ਪ੍ਰਾਈਜ਼ ਹੈਗਾ ਜੀ 1000 ਦਾ, ਇਹ 800 ਪ੍ਰਾਈਜ਼ ਨਿਕਲਣੇ। ਟੋਟਲ ਜਿਹੜੇ ਪ੍ਰਾਈਜ਼ ਨਿਕਲਣੇ 922 ਪ੍ਰਾਈਜ਼ ਆ। ਤੇ ਟੋਟਲ ਜਿਹੜੀ ਸਕੀਮ ਛਪੀ ਆ, 20,000 ਟਿਕਟਾਂ ਚੋਂ ਇਨਾਮ ਨਿਕਲਣਾ, 10,000 ਏ ਚ ਆ ਤੇ 10,000 ਬੀ ਚ ਆ। ਪਹਿਲਾ ਪ੍ਰਾਈਜ਼ ਏ ਚ ਵੀ ਆ ਸਕਦਾ, ਬੀ ਚ ਵੀ ਆ ਸਕਦਾ। ਜੇ ਤੁਹਾਡੇ ਕੋਲ ਬਜਟ ਹੈਗਾ 2000 ਰੁਪਏ ਦਾ, ਤਾਂ ਤੁਸੀਂ ਸੇਮ ਨੰਬਰ ਦੀਆਂ ਟਿਕਟਾਂ ਖਰੀਦੋ ਜਿੱਦਾਂ ਅਸੀਂ ਖਰੀਦੀਆਂ। ਇਹਦਾ ਫਾਇਦਾ ਇਹ ਆ, ਚਾਹੇ ਏ ਚ ਆ ਜਾਵੇ, ਚਾਹੇ ਪ੍ਰਾਈਜ਼ ਬੀ ਚ ਆ ਜਾਵੇ। ਹੁਣ ਸਾਨੂੰ ਸਿਰਫ ਲੋਟਰੀ ਦੇ 4 ਨੰਬਰ ਮੈਚ ਕਰਨੇ ਪੈਣੇ ਆ। ਹੁਣ ਅਸੀਂ ਏ ਬੀ ਸੀਰੀਜ਼ ਕੋਈ ਨਹੀਂ ਦੇਖਣੀ, ਕਿਉਂਕਿ ਪਹਿਲਾ ਪ੍ਰਾਈਜ਼ 50 ਲੱਖ ਦਾ, 5 ਲੱਖ ਦਾ, ਇਹ ਕਿਤੇ ਵੀ ਆ ਸਕਦੇ, ਏ 'ਚ ਵੀ ਆ ਸਕਦਾ, ਬੀ 'ਚ ਵੀ ਆ ਸਕਦਾ। ਜੇ ਤੁਹਾਡੇ ਕੋਲ ਦੋ ਟਿਕਟਾਂ ਹੋਈਆਂ ਸੇਮ ਨੰਬਰ ਦੀਆਂ, ਤਾਂ ਤੁਹਾਨੂੰ ਸਿਰਫ ਨੰਬਰ ਮਿਲਾਉਣੇ ਪੈਣੇ ਆ, ਸੀਰੀਜ਼ ਨਹੀਂ ਮਿਲਾਉਣੀ ਪੈਣੀ, ਕਿਉਂਕਿ ਤੁਹਾਡੇ ਕੋਲ ਦੋ ਟਿਕਟਾਂ ਆ ਸੇਮ ਨੰਬਰ ਦੀਆਂ ਤੇ ਸੀਰੀਜ਼ ਏ ਬੀ ਦੋ ਸੀਰੀਜ਼ ਇਹਦੇ ਵਿੱਚ, ਤਾਂ ਤੁਹਾਨੂੰ ਸਿਰਫ ਨੰਬਰ ਹੀ ਮਿਲਾਉਣੇ ਪੈਣੇ ਆ। ਫਿਰ 20,000 ਦੀ ਸਕੀਮ ਆ, ਬਹੁਤ ਘੱਟ ਟਿਕਟਾਂ ਛਪੀਆਂ, ਇਸ ਕਰਕੇ ਕਹਿੰਦਾ ਤੁਸੀਂ ਵੀ ਖਰੀਦ ਲਿਓ ਟਿਕਟ। 10 ਜਨਵਰੀ ਨੂੰ ਡਰਾ ਨਿਕਲਣ ਜਾ ਰਿਹਾ ਇਹਦਾ। ਤੇ ਹੁਣ ਤੁਸੀਂ ਰਿਜ਼ਲਟ ਕਿੱਦਾਂ ਦੇਖਣਾ? ਪਹਿਲਾ ਪ੍ਰਾਈਜ਼ ਸੀਰੀਜ਼ ਨਾਲ ਆਉਣਾ, ਏ 'ਚ ਵੀ ਆ ਸਕਦਾ, ਬੀ 'ਚ ਵੀ। ਦੂਸਰਾ ਪ੍ਰਾਈਜ਼ 5 ਲੱਖ ਦਾ, ਇਹ ਏ 'ਚ ਵੀ ਆ ਸਕਦਾ, ਬੀ 'ਚ ਵੀ ਆ ਸਕਦਾ। ਹੁਣ ਹੈਗਾ 9000 ਰੁਪਏ ਦੇ 20 ਪ੍ਰਾਈਜ਼। ਉਹਨੇ 20 ਨੰਬਰ ਨਹੀਂ ਕੱਢਣੇ, ਸਿਰਫ ਉਹਨੇ 10 ਨੰਬਰ ਕੱਢਣੇ ਉੱਥੇ। ਏ ਵਾਲੇ ਨੂੰ ਵੀ ਮਿਲਣਾ, ਬੀ ਵਾਲੇ ਨੂੰ ਵੀ ਮਿਲਣਾ, ਠੀਕ ਹੈ ਜੀ। ਹੁਣ ਸਾਡੇ ਕੋਲ ਕਿੱਦਾਂ ਦੋ ਟਿਕਟਾਂ ਆ, ਜੇ ਤੁਹਾਡਾ ਨੰਬਰ ਲੱਗ ਗਿਆ, ਸਾਨੂੰ ਦੋ ਪ੍ਰਾਈਜ਼ ਮਿਲਣੇ ਆ ਪਹਿਲੇ ਦੋ ਪ੍ਰਾਈਜ਼ ਨੂੰ ਛੱਡ ਕੇ। ਹੁਣ 9000 ਰੁਪਏ ਚ ਲੱਗ ਗਿਆ ਤਾਂ ਸਾਨੂੰ 18,000 ਰੁਪਏ ਮਿਲਣਾ, 7000 ਚ ਲੱਗ ਗਿਆ ਤਾਂ 14,000, 6000 ਚ ਲੱਗ ਗਿਆ ਤਾਂ 12,000 ਰੁਪਈਆ, 5000 ਚ ਲੱਗ ਗਿਆ ਤਾਂ 10,000 ਰੁਪਈਆ, ਜੇ 3000 ਚ ਲੱਗਦਾ ਤਾਂ 6000। ਐਂਡ ਵਾਲਾ ਪੈਸਾ 1000 ਦੇ ਜੇ ਚ ਲੱਗ ਗਿਆ ਤਾਂ 2000 ਰੁਪਈਆ ਸਾਨੂੰ ਵਾਪਸ ਮਿਲ ਜਾਣਾ। ਇਸ ਕਰਕੇ ਨਾ ਜੇ ਤੁਹਾਡੇ ਕੋਲ ਬਜਟ ਹੈਗਾ ਦੋ ਟਿਕਟਾਂ ਦਾ ਜ਼ਰੂਰ ਖਰੀਦੋ। ਤੁਸੀਂ ਇੱਕ ਵੀ ਟਿਕਟ ਖਰੀਦ ਲਿਓ। ਜੇ ਤੁਸੀਂ ਦੋ ਖਰੀਦਦੇ ਤਾਂ ਫਾਇਦਾ ਇਹ ਆ, ਦੋ ਪ੍ਰਾਈਜ਼ ਜਿਹੜੇ ਬੜੇ ਆ ਉਹ ਮਿਸ ਨਹੀਂ ਹੋਣਗੇ। 1000 ਰੁਪਏ 'ਚ 50 ਲੱਖ ਰੁਪਏ ਦਾ ਇਨਾਮ ਨਿਕਲਣਾ। ਪਿਛਲਾ ਜਿਹੜਾ ਡਰਾ ਹੋ ਗਿਆ ਸੀਗਾ, ਉਹਦੇ ਵਿੱਚ 50,000 ਟਿਕਟਾਂ ਛਪੀਆਂ ਸੀਗੀਆਂ। ਇਸ ਵਾਰ ਜਿਹੜੀ ਆ 20,000 ਦੀ ਸਕੀਮ ਆ। ਤੇ ਪਿਛਲਾ ਪ੍ਰਾਈਜ਼ ਜਿਹੜਾ ਫਗਵਾੜੇ ਲੱਗਾ ਸੀਗਾ 50 ਲੱਖ ਰੁਪਏ ਦਾ। ਤੇ ਪੰਜਾਬ ਸਰਕਾਰ ਦੀ ਇਹ ਲੋਟਰੀ ਆ, ਤੇ ਲੋਟਰੀ ਤੁਸੀਂ ਹਮੇਸ਼ਾ ਦੁਕਾਨ ਤੇ ਖਰੀਦਣੀ ਆ, WhatsApp ਤੇ ਕਦੇ ਵੀ ਟਿਕਟ ਨਹੀਂ ਖਰੀਦਣੀ। ਆਨਲਾਈਨ ਨਾ ਖਰੀਦੋ, ਤੁਹਾਡੇ ਨਾਲ ਧੋਖਾ ਹੋ ਸਕਦਾ। ਹੁਣ ਜਿਹਨੇ ਤੁਹਾਡੇ ਨਾਲ ਧੋਖਾ ਕਰਨਾ, ਉਹਨੇ ਤੁਹਾਨੂੰ WhatsApp ਤੇ ਟਿਕਟ ਵੇਚਣੀ ਹੈ। ਇਹ ਗੱਲ ਦਾ ਖਿਆਲ ਰੱਖਣਾ। ਜਿਹੜਾ ਅਸਲੀ ਦੁਕਾਨਦਾਰ ਹੈ, ਉੱਥੋਂ ਜਾ ਕੇ ਟਿਕਟ ਖਰੀਦੋ। ਹੁਣ ਤੁਹਾਨੂੰ ਜਿਹਨੇ WhatsApp ਤੇ ਟਿਕਟ ਵੇਚਣੀ ਆ, ਉਹਨੇ ਤੁਹਾਡੇ ਕੋਲ ਪੈਸੇ ਪਾਉਣੇ, ਉਹਨੇ ਇੱਕ ਟਿਕਟ ਲੈਣੀ, ਉਹਦੀ ਫੋਟੋ ਕਾਪੀ ਕਰ ਲੈਣੀ, ਤੁਹਾਨੂੰ ਵੇਚ ਦੇਣੀ, 100 ਬੰਦੇ ਨੂੰ ਹੋਰ ਵੇਚ ਦੇਣੀ ਤੇ ਹਜ਼ਾਰ ਹਜ਼ਾਰ ਰੁਪਇਆ ਪਾ ਲੈਣਾ ਤੇ ਲੱਖ ਰੁਪਇਆ ਨੂੰ ਸਿੱਧੀ ਕਮਾਈ ਹੋ ਜਾਣੀ ਆ। ਤੇ ਤੁਹਾਡਾ ਜੇ ਇਨਾਮ ਵੀ ਨਿਕਲਿਆ, ਉਹਨੇ ਤੁਹਾਨੂੰ ਫੇਕ ਰਿਜ਼ਲਟ ਭੇਜ ਦੇਣਾ ਹੈ।
ਤੇ ਤੁਹਾਡਾ ਨਾਮ ਲੱਗ ਗਿਆ, ਸਾਨੂੰ ਪੈਸੇ ਪਾ ਦਿਓ, 10,000 ਪਾ ਦਿਓ, 15,000 ਟੈਕਸ ਕੱਟ ਕੇ। ਹੁਣ ਤੁਹਾਨੂੰ ਦੱਸ ਦਵਾਂ, ਇਹਦੇ ਵਿੱਚ 50 ਲੱਖ ਤੇ 5 ਲੱਖ ਦੋ ਪ੍ਰਾਈਜ਼ ਵੱਡੇ ਆ, ਇਹਨਾਂ ਤੇ ਟੈਕਸ ਲੱਗਣਾ। ਬਾਕੀ ਕਿਸੇ ਪ੍ਰਾਈਜ਼ ਤੇ ਕੋਈ ਟੈਕਸ ਨਹੀਂ ਹੈਗਾ। 10,000 ਤੋਂ ਜਿਹੜੇ ਉੱਪਰ ਪ੍ਰਾਈਜ਼ ਹੁੰਦੇ ਉਹ ਤੇ ਟੈਕਸ ਹੁੰਦਾ, 10,000 ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਉਹ ਤੇ ਕੋਈ ਟੈਕਸ ਨਹੀਂ। ਤੁਸੀਂ ਸੇਲਰ ਨੂੰ ਟਿਕਟ ਦੇਣੀ ਤੇ ਸੇਲਰ ਨੇ ਤੁਹਾਨੂੰ ਪ੍ਰਾਈਜ਼ ਦੇ ਦੇਣਾ। ਸੇਲਰ ਤੁਹਾਡੇ ਇਨਾਮ ਦੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ। ਜਿਹੜੇ ਸਰਕਾਰ ਦੇ ਰੂਲ ਆ, ਸਰਕਾਰ ਕੀ ਕਹਿੰਦੀ, ਵੈਬਸਾਈਟ ਸਾਰੀਆਂ ਬੰਦ ਕਰਤੀਆਂ, WhatsApp ਤੇ ਟਿਕਟ ਸਰਕਾਰ ਨੇ ਬੰਦ ਕੀਤੀ ਹੋਆ। ਬਾਕੀ ਜਦੋਂ ਤੁਸੀਂ ਲੋਟਰੀ ਜਿੱਤਦੇ ਆ ਤਾਂ ਤੁਹਾਨੂੰ 30 ਦਿਨਾਂ ਦੇ ਅੰਦਰ ਅੰਦਰ ਪੈਸੇ ਲੈਣੇ ਪੈਂਦੇ ਹੁੰਦੇ ਆ, ਕਲੇਮ ਕਰਾਉਣੀ ਹੁੰਦੀ ਟਿਕਟ। ਜਿਹੜੇ ਛੋਟੇ ਪ੍ਰਾਈਜ਼ ਹੁੰਦੇ, ਤੁਸੀਂ ਭਾਵੇਂ ਦੂਸਰੇ ਦਿਨ ਜਾ ਕੇ ਸੇਲਰ ਤੋਂ ਲੈ ਲਓ ਤੇ ਉਹਨੇ ਤੁਹਾਨੂੰ ਪ੍ਰਾਈਜ਼ ਦੇ ਦੇਣਾ ਹੈ। ਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਰਿਜ਼ਲਟ ਜਿਹੜਾ 10 ਜਨਵਰੀ ਨੂੰ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ ਹੈ। ਲੋਟਰੀ ਨੂੰ ਸੰਭਾਲ ਕੇ ਰੱਖੋ, ਕਿਉਂਕਿ ਲੋਟਰੀ ਤੋਂ ਜਦੋਂ ਤੁਸੀਂ ਜਮ੍ਹਾਂ ਕਰਾਉਣੀ ਆ, ਸਰਕਾਰ ਨੇ ਚੈੱਕ ਵੀ ਕਰਨਾ ਹੁੰਦਾ ਇਹ ਲੋਟਰੀ ਅਸਲੀ ਵੀ ਹੈਗੀ ਜਾਂ ਨਕਲੀ ਆ। ਇਸ ਕਰਕੇ ਨਾ ਦੁਕਾਨ ਤੋਂ ਜਾ ਕੇ ਟਿਕਟਾਂ ਖਰੀਦੋ। WhatsApp ਤੇ ਤੁਹਾਨੂੰ ਨਕਲੀ ਟਿਕਟ ਮਿਲਣੀ ਆ, 100% ਨਕਲੀ ਟਿਕਟ ਵੇਚਣੀ ਤੁਹਾਨੂੰ। ਇਸ ਕਰਕੇ ਕਹਿੰਦਾ ਦੁਕਾਨ ਤੋਂ ਜਾ ਕੇ ਟਿਕਟ ਖਰੀਦੋ। ਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਕੋਈ ਤੁਹਾਡਾ ਸਵਾਲ ਹੁੰਦਾ, ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਪੁੱਛਿਆ ਕਰੋ। ਧੰਨਵਾਦ।